ਪੰਜਾਬ ਸਰਕਾਰ ਦੇ ਨਸ਼ਾ ਖਿਲਾਫ ਯੁੱਧ ਅਭਿਆਨ ਤਹਿਤ ਬਰਨਾਲਾ ਪੁਲਿਸ ਵੱਲੋਂ ਨਸ਼ਾ ਤਸਕਰਾਂ ਖਿਲਾਫ ਸਖਤ ਕਾਰਵਾਈ ਜਾਰੀ। ਅੱਜ ਐਸਪੀ ਅਸ਼ੋਕ ਸ਼ਰਮਾ ਦੀ ਅਗਵਾਈ ਹੇਠ ਨਗਰ ਸੁਧਾਰ ਟਰਸਟ ਦੇ ਗੈਰ ਕਾਨੂੰਨੀ ਮਕਾਨ ਤੇ ਪੀਲਾ ਪੰਜਾ ਚਲਾਇਆ ਗਿਆ। ਐਸਪੀ ਨੇ ਕਿਹਾ ਕਿ ਇਹ ਇਮਾਰਤ ਵੀਨਾ ਵੱਲੋਂ ਬਣਾਈ ਗਈ ਹੈ, ਜੋ ਕਿ ਨਸ਼ਾ ਤਸਕਰ ਕਾਕਾ ਸਿੰਘ ਦੀ ਹੈ। ਇਸ ਤੋਂ ਪਹਿਲਾਂ ਵੀ ਬਰਨਾਲਾ ਵਿੱਚ ਛੇ ਘਰਾਂ ਅਤੇ ਇੱਕ ਦੁਕਾਨ ਤੇ ਕਾਰਵਾਈ ਹੋ ਚੁੱਕੀ ਹੈ। ਉਹਨਾਂ ਨੇ ਕਿਹਾ ਕਿ ਅ, ਸਾਡਾ ਮੁੱਖ ਮਕਸਦ ਨਸ਼ੇ ਦੀ ਬੁਰਾਈ ਨੂੰ ਮੁਕਾਉਣਾ, ਨਸ਼ਾ ਤਸਕਰਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਨੌਜਵਾਨ ਆਪਣੇ ਭਵਿੱਖ ਲਈ ਨਸ਼ੇ ਤੋਂ ਦੂਰ ਰਹਿਣ।
ਹਾਂਜੀ ਸਰ, ਅੱਜ ਜਿਹੜਾ ਹੈਗਾ ਨਸ਼ਾ ਤਸਕਰਾਂ ਦੇ ਪੀਲਾ ਪੰਜਾ ਚ- ਚੱਲਿਆ, ਕਿ ਕੀ ਨਾਮ ਸੀਗਾ, ਕੀ ਬ- ਇਹਦੇ ਮਾਮਲੇ ਦਾ ਸੀ?
ਹਾਂਜੀ, ਇਹ ਵੀਨਾ ਪਤਨੀ ਕਾਕਾ ਇੰਪਰੂਵਮੈਂਟ ਟਰਸਟ ਦੀ ਜਿਹੜੀ ਗਲਤ ਉਸਾਰੀ ਹੋਈ ਹੋਈ ਹੈ, ਇਸ ਘਰ ਦੀ ਇਕਵੰਜਾ ਨੰਬਰ ਘਰ ਹੈ ਔਰ ਇਸ ਜਗ੍ਹਾ ਤੇ ਅਸੀਂ ਸਾਰੇ ਉਹਨੇ ਆਏ ਹੋਏ ਈਓ ਸਾਹਿਬ ਦੀ ਰਿਪੋਰਟ ਦੇ ਮੁਤਾਬਕ, ਤੇ ਇਹ ਜਿਹੜਾ ਤੁਹਾਡੇ ਸਾਹਮਣੇ ਕਾਰਵਾਈ ਚੱਲ ਰਹੀ ਹੈ, ਉਸ ਨੂੰ ਅ, ਮਾਨਯੋਗ ਸੀਐਮ ਸਾਹਿਬ ਵੱਲੋਂ ਦਿੱਤੇ ਹੋਏ ਨਿਰਦੇਸ਼ਾਂ ਦੀ ਪਾਲਣਾ ਕਰਦੇ ਹੋਏ ਯੁੱਧ ਨਸ਼ਿਆਂ ਵਿਰੁੱਧ ਤੇ ਡੀਜੀਪੀ ਸਾਹਿਬ ਦੇ ਆਏ ਹੋਏ ਆਦੇਸ਼ਾਂ ਨੂੰ ਦੇਖਦੇ ਹੋਏ, ਸਾਡੇ ਸੀਐਮ, ਸਾਡੇ ਐਸਐਸਪੀ ਸਾਹਿਬ ਸਰਫਰਾਜ਼ ਆਲਮ ਜੀ ਵੱਲੋਂ ਦਿੱਤੇ ਹੋਏ ਨਿਰਦੇਸ਼ਾਂ ਦੀ ਪਾਲਣਾ ਕਰਦੇ ਹੋਏ, ਸਾਡੇ ਸਾਰੇ ਬਰਨਾਲਾ ਦੇ ਪੰਜਾਬ ਪੁਲਿਸ ਇਸ ਵੱਲ ਪਹਿਲਾਂ ਹੀ ਆਪਣਾ ਪੂਰਾ ਤਨੋ ਮਨੋ ਕੰਮ ਕਰ ਰਹੀ ਹੈ। ਅਸੀਂ ਵਚਨਬੱਧ ਹਾਂ ਕਿ ਅਸੀਂ ਇਸ ਕੋਹੜ ਨੂੰ ਪੂਰੇ ਪੰਜਾਬ ਚੋਂ ਖਤਮ ਕਰਨਾ ਹੈ, ਤਾਂ ਜੋ ਸਾਡੇ ਪੰਜਾਬ ਵਾਸੀ ਪੂਰੇ ਆਰਾਮ ਨਾਲ ਜ਼ਿੰਦਗੀ ਆਪਣੀ ਬਸਰ ਕਰ ਸਕਣ। ਉਸ ਦੇ ਵਿੱਚ ਤੁਹਾਡਾ ਵੀ ਬਹੁਤ ਵੱਡਾ ਸਹਿਯੋਗ ਹੈ ਔਰ ਸਮਾਜ ਵਾਸੀਆਂ ਦਾ ਵੀ।
ਸਰ, ਜਿਸ ਤਰ੍ਹਾਂ ਕਿ ਪਹਿਲਾਂ ਕਿੰਨੇ ਘਰ ਹੁਣ ਤੱਕ ਢਾਏ ਜਾ ਚੁੱਕੇ ਆ ਤੇ ਕੀ ਮੈਸੇਜ ਦੇਣਾ ਚਾਹੋਗੇ?
ਬਿਲਕੁਲ, ਪਹਿਲਾਂ ਛੇ ਘਰ ਢਾਹ ਚੁੱਕੇ ਜੀ। ਉਸ ਤੋਂ ਇਲਾਵਾ ਇੱਕ ਸਾਡੀ ਕਮਰਸ਼ੀਅਲ ਸ਼ਾਪ ਸੀਗੀ, ਉਹ ਵੀ ਅਸੀਂ ਇਹ, ਇਸ ਦੇ ਵਿੱਚ ਆਉਂਦੀ ਸੀ, ਡਰੱਗ ਮਨੀ ਦੇ ਵਿੱਚੋਂ ਬਣੀ ਹੋਈ ਸੀ। ਔਰ ਅਸੀਂ ਹੁਣ ਵੀ ਇਹੀ ਮੈਸੇਜ ਦਿੰਦੇ ਹਾਂ ਕਿ ਜਿਹੜੇ ਭਟਕੇ ਹੋਏ ਬੱਚੇ ਉਹ ਵਾਪਸ ਆਉਣੇ ਚਾਹੀਦੇ ਆਪਣੇ ਸਾਰੇ ਰਲ ਮਿਲ ਕੇ, ਔਰ ਜਿਹੜੇ ਨਸ਼ਾ ਤਸਕਰ ਨੇ ਉਹ ਆਲਰੇਡੀ ਚਾਰ ਸੌ ਦੇ ਕਰੀਬ ਇਸ ਵੇਲੇ ਜੇਲ੍ਹ ਦੇ ਵਿੱਚ ਨੇ, ਤੇ ਇਸ ਕਰਕੇ ਆਪਾਂ ਸਿੱਧੇ ਰਾਹ ਪਈਏ ਇਸ ਗਲਤ ਕੰਮ ਨੂੰ ਛੱਡ ਕੇ, ਨਹੀਂ ਤਾਂ ਅੰਜਾਮ ਇਹੀ ਹੋਊਗਾ, ਕਿਉਂਕਿ ਗਲਤ ਕੰਮ ਦਾ ਗਲਤ ਹੀ ਅੰਜਾਮ ਹੁੰਦਾ ਹੈ।
ਸਰ, ਜਿਸ ਤਰ੍ਹਾਂ ਨ- ਨਸ਼ਾ ਛੁਡਾਊ ਕੇਂਦਰ ਵੀ ਚਲਾਈ ਜਾ ਰਹੀ ਹੈ, ਨਸ਼ਾ ਛੁਡਾਊ ਕੇਂਦਰਾਂ ਵਿੱਚ ਹੁਣ ਤੱਕ ਜਿਹੜੇ ਹੈਗੇ ਕਿੰਨੇ ਕੁ ਨਸ਼ਾ ਛੱਡਣ ਜਿਹੜੇ ਹੈਗੇ ਭਰਤੀ ਕੀਤੇ ਗਏ ਆ ਤੇ ਕਿੰਨੇ ਕੁ ਦਾ ਨਸ਼ਾ ਛੁੱਟਿਆ?
ਇਹ ਸਾਰਾ ਰਿਕਾਰਡ ਸਾਡੇ ਹੈਲਥ ਡਿਪਾਰਟਮੈਂਟ ਦੇ ਕੋਲ ਹੈ ਔਰ ਕਾਫੀ ਜ਼ਿਆਦਾ ਨਸ਼ੇ ਛੱਡੇ ਵੀ ਜਾ ਚੁੱਕੇ ਨੇ ਬੱਚਿਆਂ ਨੇ, ਲੇਕਿਨ ਹੋਰ ਵੀ ਬੜਾ ਉਪਰਾਲਾ ਚੱਲ ਰਿਹਾ। ਸੋ ਸਾਰੇ ਆਪਾਂ ਰਲ ਮਿਲ ਕੇ ਤੁਹਾਡੇ ਰਾਹੀਂ, ਸਮਾਜ ਰਾਹੀਂ ਇਸ ਨੂੰ ਆਪਾਂ ਚੰਗਾ ਅੰਜਾਮ ਦਈਏ।
ਸਰ, ਜਿਸ ਤਰ੍ਹਾਂ ਇੱਕ ਲੋਕਾਂ ਦੇ ਵੀ ਡਰ ਪਿਆ ਹੁੰਦਾ ਵੀ ਨਸ਼ਾ ਛੱਡ, ਕੋਈ ਨਸ਼ੇ ਕਰਦਾ ਹੈ ਜਾਂ ਕੁਛ ਵੀ ਹੈ, ਇਨਫੋਰਮੇਸ਼ਨ ਨਹੀਂ ਦਿੱਤੀ ਜਾਂਦੀ, ਉਹਨਾਂ ਨੂੰ ਕੀ ਮੈਸੇਜ ਹੈ?
ਦੇਖੋ, ਜਿਹੜਾ ਨਸ਼ਾ ਛੱਡਣਾ ਚਾਹੁੰਦਾ ਹੈ ਉਹ ਸਾਡੇ ਕੋਲ ਜਦੋਂ ਮਰਜ਼ੀ ਆ ਸਕਦਾ। ਅਸੀਂ ਉਹਦੀ ਤਨੋਂ ਮਨੋਂ ਹਰ ਤਰ੍ਹਾਂ ਦੀ ਹੈਲਪ ਕਰਦੇ ਹਾਂ ਔਰ ਕਰਾਂਗੇ ਹੋਰ ਵੀ, ਲੇਕਿਨ ਇਹ ਡਰ ਬਿਲਕੁਲ ਨਹੀਂ ਰੱਖਣ ਦੀ ਲੋੜ। ਮਨੋਂ ਸਾਫ਼ ਹੋ ਕੇ ਇੱਕ ਆਪਣਾ ਪੱਕਾ ਇਰਾਦਾ ਬਣਾ ਕੇ ਸਾਡੇ ਕੋਲ ਆਉਣ, ਅਸੀਂ ਉਹਨਾਂ ਦੀ ਤਨੋਂ ਮਨੋਂ ਹੈਲਪ ਕਰਾਂਗੇ।